ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 13 ਫਰਵਰੀ 2024 ਤੋਂ ਲੈ ਕੇ ਅੱਜ 2 ਆਪਣਾ ਅਗਸਤ ਹੋ ਗਈ ਆ। 171 ਦਿਨਾਂ ਦੇ ਵਿੱਚ ਜਿਹੜਾ ਅੰਦੋਲਨ ਆ, ਇਹ ਪਹੁੰਚ ਚੁੱਕਾ ਵਾ। 13 ਤਰੀਕ ਤੋਂ ਲੈ ਕੇ ਅੱਜ ਤੱਕ ਪੰਜਾਬੀ ਗੱਲਬਾਤ ਟੀਵੀ ਜਿਹੜੀ ਆ, ਉਹਦਾ ਅਸੀਂ ਧੰਨਵਾਦ ਕਰਦੇ ਹਾਂ, ਜਿਹੜੇ ਉਦੋਂ ਤੋਂ ਲੈ ਕੇ ਅੱਜ ਤੱਕ ਇੱਥੇ ਖਬਰਾਂ ਲਾ ਰਹੇ ਆ, ਵੱਡੇ ਪੱਧਰ ਤੇ ਆਣ ਕੇ ਕਵਰੇਜ ਕਰ ਰਹੇ ਆ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਗੁਰਦੇਵ ਸਿੰਘ ਜੀ, ਪ੍ਰੈਸ ਸਕੱਤਰ ਬਲਾਕ ਵਲਟੋਹਾ ਦਾ, ਇੱਥੇ ਪਹੁੰਚਣ ਤੇ, ਇੱਥੇ ਕਵਰੇਜ ਕਰਨ ਤੇ। ਬਾਕੀ ਜੋ 13 ਤਰੀਕ ਤੋਂ ਲੈ ਕੇ ਅੱਜ ਤੱਕ ਅੰਦੋਲਨ ਚੱਲ ਰਿਹਾ ਹੈ, ਬਹੁਤ ਚੜ੍ਹਦੀ ਕਲਾ ਨਾਲ ਚੱਲ ਰਿਹਾ। ਸਾਡੇ ਕਿਸਾਨ ਵੀਰ, ਸਾਡੇ ਬਜ਼ੁਰਗ, ਪਿਤਾ ਸਮਾਨ ਭਰਾ, ਸਾਡੇ ਨੌਜਵਾਨ ਵੀਰ ਜਿਹੜੇ ਆ, ਇੱਥੇ ਆ ਕੇ ਸੰਘਰਸ਼ ਵਿੱਚ ਆਪਣਾ ਯੋਗਦਾਨ ਪਾ ਰਹੇ ਆ, ਆਪਣੀ ਵਾਰੀ ਲਾ ਕੇ ਵਾਰੀ ਸਮੇਤ ਜਿਹੜਾ ਇੱਥੇ ਯੋਗਦਾਨ ਪਾ ਰਹੇ ਆ। ਤੇ ਵੱਡੇ ਪੱਧਰ ਤੇ ਜਿਹੜਾ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਪੰਜਾਬ ਦੇ ਜੁਝਾਰੂ ਆਗੂ ਇੱਥੇ, ਜੁਝਾਰੂ ਯੋਧੇ ਸ਼ਾਮਲ ਹੋ ਰਹੇ ਆ। ਜਿੱਦਾਂ ਮੇਰੇ ਨਾਲ ਮੈਂ ਇਕਾਈ ਪ੍ਰਧਾਨ ਜਗਜੀਤ ਸਿੰਘ ਸਭਰਾ ਤੋਂ, ਮੇਰੇ ਨਾਲ ਸਰਦਾਰ ਗੁਰਵਿੰਦਰ ਸਿੰਘ ਜੀ ਸਭਰਾ ਤੋਂ, ਸਰਦਾਰ ਬਲਜਿੰਦਰ ਸਿੰਘ ਜੀ ਸਭਰਾ ਤੋਂ। ਅਸੀਂ ਆਪਣੀ ਵਾਰੀ ਲਾਉਣ ਵਾਸਤੇ ਆਏ ਹਾਂ। ਅੱਜ ਹਫ਼ਤਾ ਹੋ ਗਿਆ ਸਾਨੂੰ ਇੱਥੇ ਅਜੇ ਡਟੇ ਹੋਏ ਹਾਂ ਤੇ ਹੋਰ ਵੀ ਇੱਕ ਦੋ ਦਿਨ ਅਜੇ ਲਾਵਾਂਗੇ ਅਸੀਂ। ਤੇ ਬਾਕੀ ਉਸ ਤੋਂ ਮਗਰਲਾ ਜੱਥਾ ਫੇਰ ਤਿਆਰ ਹੋ ਰਿਹਾ ਵਾ ਤੇ 3 ਤਰੀਕ ਨੂੰ ਫੇਰ ਜੱਥਾ ਆ ਜਾਣਾ ਇੱਥੇ। ਇਸ ਤਰ੍ਹਾਂ ਵਾਰੀ ਤੌਰ ਤੇ ਜਿਹੜੇ ਆ ਕਿਸਾਨ ਆਪਣੀਆਂ ਡਿਊਟੀਆਂ ਨਿਭਾ ਰਹੇ ਆ। ਤੇ ਸਾਡੇ ਸੂਬਾ ਆਗੂ ਜਿਹੜੇ ਆ ਸਰਦਾਰ ਇੰਦਰਜੀਤ ਸਿੰਘ ਕੋਟ ਬੁੱਢਾ, ਉਹਨਾਂ ਦੀ ਇੱਥੇ ਬਹੁਤ ਵੱਡੀ ਦੇਣ ਆ, ਜਿਹੜਾ ਜਿੱਦਾਂ ਉਹਨਾਂ ਵੇਖਿਆ ਤੁਸੀਂ ਵੀ ਜੇਲ੍ਹ ਵਿੱਚ ਜਾ ਕੇ 2 ਮਹੀਨੇ ਰਹਿ ਕੇ ਉਸ ਤੋਂ ਬਾਅਦ ਤੁਰੰਤ ਹੀ ਫੇਰ ਉਹ ਮੋਰਚੇ ਦੇ ਵਿੱਚ ਸ਼ਾਮਲ ਹੋਏ ਤੇ ਵੱਡੀਆਂ ਜ਼ਿੰਮੇਵਾਰੀਆਂ ਉਹਨਾਂ ਨੇ ਆਣ ਕੇ ਸਾਂਭੀਆਂ ਵਾ। ਤੇ ਵੱਡੇ ਪੱਧਰ ਤੇ ਲੜਾਈ ਜਿਹੜੀ ਆ, ਹੱਕ ਸੱਚ ਦੀ ਲੜਾਈ ਆ, ਕਿਸਾਨਾਂ ਮਜ਼ਦੂਰਾਂ ਦੀ ਲੜ ਰਹੇ ਆ। ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਇੰਦਰਜੀਤ ਸਿੰਘ ਕੋਟ ਬੁੱਢਾ ਦਾ, ਜਿਹੜੇ ਲੰਮੀ ਸੋਚ ਲੈ ਕੇ ਚੱਲ ਰਹੇ ਆ। ਐਡੇ ਵੱਡੇ ਮੋਰਚੇ ਨੂੰ ਚਲਾਉਣਾ ਕੋਈ ਨਿੱਕੀ ਜਿਹੀ ਗੱਲ ਨਹੀਂ ਹੁੰਦੀ। ਇਸ ਕਰਕੇ ਬਹੁਤ ਲੰਮੀ ਸੋਚ ਦੇ ਜੁਝਾਰੂ ਸਾਡੇ ਯੋਧੇ ਆ, ਸਾਡੇ ਆਗੂ ਆ। ਅਸੀਂ ਇਹਨਾਂ ਦੀ ਕਾਮਨਾ ਕਰਦੇ ਹਾਂ ਸਿਹਤਯਾਬੀ ਦੀ, ਅਰਦਾਸ ਕਰਦੇ ਹਾਂ ਮਹਾਰਾਜ ਤੰਦਰੁਸਤੀ ਬਖਸ਼ੇ ਸਾਡੇ ਆਗੂਆਂ ਨੂੰ ਤੇ ਜਿਹੜਾ ਅੰਦੋਲਨ ਆ ਕਿ ਸਿਰੇ ਲੱਗ ਸਕੇ। ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਤੁਰੰਤ ਮੰਨ ਲਈਆਂ ਜਾਣ, ਜੇ ਨਹੀਂ ਮੰਨਣੀਆਂ ਤੇ ਰਸਤੇ ਖੋਲ੍ਹ ਦਿੱਤੇ ਜਾਣ ਤਾਂ ਜੋ ਅਸੀਂ ਦਿੱਲੀ ਨੂੰ ਜਾ ਕੇ ਅਸੀਂ ਆਪਣੀਆਂ ਜਿਹੜੀਆਂ ਵਾ ਆਵਾਜ਼ ਅਸੀਂ ਬੁਲੰਦ ਕਰ ਸਕੀਏ। ਬਹੁਤ ਵੱਡੀ ਗਿਣਤੀ ਵਿੱਚ ਕਿਸਾਨ ਇੱਥੇ ਬੈਠੇ ਆ ਤੇ ਹੋਰ ਵੀ ਟਰਾਲੀਆਂ, ਟਰੈਕਟਰ, ਜਿੱਦਾਂ ਹੁਣ ਝੋਨੇ ਦਾ ਸੀਜ਼ਨ ਖਤਮ ਹੋ ਚੁੱਕਾ, ਯਾਨੀ ਕਿ ਲੱਗ ਚੁੱਕਾ ਵਾ ਤੇ ਕਿਸਾਨ ਵਿਹਲੇ ਹੋ ਚੁੱਕੇ ਤੇ ਹੁਣ ਲਗਾਤਾਰ ਇੱਥੇ ਜਿਹੜੀਆਂ ਹਾਜ਼ਰੀਆਂ ਭਰ ਰਹੇ ਆ। ਬਾਕੀ ਤੁਸੀਂ ਵੇਖਿਆ ਹੀ ਆ ਵੀ ਰੋਜ਼ਾਨਾ ਇੱਥੇ ਵੇਖਿਆ ਵਾ, ਕੋਈ ਕਿਸੇ ਕਿਸਮ ਦੀ ਦਿੱਕਤ ਨਹੀਂ ਆਉਂਦੀ। ਜਿੱਦਾਂ ਵੇਖਿਆ ਵੀ ਮਨੋਰੰਜਨ ਵਾਸਤੇ ਜੋ ਵਿਹਲਾ ਟਾਈਮ ਹੁੰਦਾ ਤੇ LCD ਲੱਗੀ ਹੋਈ ਆ। ਆਪਦੇ ਜੋ ਵੀ ਖਬਰਾਂ ਕਿਸਾਨਾਂ ਨੂੰ ਵੇਖਣੀਆਂ ਹੁੰਦੀਆਂ, ਜੋ ਵੀ ਉਹ ਇੱਥੇ ਵੇਖਦੇ ਆ। ਕਿਸੇ ਵੀ ਕਿਸਮ ਦੀ ਘਾਟ ਨਹੀਂ ਆ। ਮੰਜੇ ਲੱਗੇ ਆ, ਬੈੱਡ ਲੱਗੇ, ਗੱਦੇ ਲੱਗੇ ਆ, ਕੂਲਰ ਲੱਗੇ ਆ, ਕੂਲਰਾਂ ਦੀ ਠੰਡੀ ਹਵਾ ਆਉਂਦੀ ਆ। ਬੱਤੀ ਦਾ ਵੀ ਕੋਈ ਕਿਸੇ ਕਿਸਮ ਦੀ ਇੱਥੇ ਦਿੱਕਤ ਨਹੀਂ ਆਉਂਦੀ ਤੇ ਬਾਈ ਚਾਂਸ ਬੱਤੀ ਚਲੇ ਵੀ ਜਾਵੇ ਤੇ ਜਨਰੇਟਰ ਦਾ ਪ੍ਰਬੰਧ ਹੈਗਾ। ਇਸ ਕਰਕੇ ਕਿਸਾਨਾਂ ਨੂੰ ਅਪੀਲ ਕਰਦੇ ਆ ਵੀ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚਣ ਤੇ ਆਪੋ ਆਪਣੀਆਂ ਵਾਰੀਆਂ ਲਾ ਕੇ ਜਿਹੜਾ ਵਾ ਸੰਘਰਸ਼ ਦੇ ਵਿੱਚ ਸ਼ਾਮਲ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।